ਜਿਨ੍ਹਾਂ ਲੋਕਾਂ ਨਾਲ ਧੱਕਾ ਹੋਇਆ, ਡੀਆਰ ਨੂੰ ਪੁੱਛੋ ਪਰਮਿਸ਼ਨ ਹੈਗੀ।
ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਕੋਈ ਪ੍ਰੋਸੀਜਰ ਹੈਗਾ ਜਿਨ੍ਹਾਂ ਨਾਲ ਨਾ ਕਰੋ, ਗੁੰਮਰਾਹ ਨਾ ਕਰੋ।
ਤੁਹਾਨੂੰ ਲੱਗਦਾ ਲੋਕਾਂ ਦੀਆਂ ਭਾਵਨਾਵਾਂ ਨੂੰ ਕਦੇ?
ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖੜਾ ਉਤਰਾਂਗਾ।
With facts and figure give a complaint.
ਮੈਂ ਕੀ ਕੀ ਕੰਪਲੇਂਟ ਹੈ?
ਤੁਸੀਂ ਆਪ ਹੀ ਕਿਹਾ, ਤੁਸੀਂ ਆਪ ਹੀ ਕਿਹਾ, ਤੁਸੀਂ ਆਪ ਹੀ ਮੇਰੇ ਤੇ ਐਲੀਗੇਸ਼ਨ ਲਾਇਆ, ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ ਹੈ।
ਜਿਹਦੇ ਨਾਲ ਗੱਲ ਹੋਈ ਹੈ, ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ।
ਗਿਵ ਅ ਕੰਪਲੇਂਟ।
ਇੱਕ ਪਾਰਟੀ ਦੀ ਮਦਦ ਕਰਦੇ ਹੋ।
ਤੁਸੀਂ ਮੇਰੇ ਤੇ ਐਲੀਗੇਸ਼ਨ ਨਾਲ ਧੱਕਾ ਹੋਇਆ ਹੈ, ਆਵਾਜ਼ ਮੇਰੀ ਵੀ ਉੱਚੀ ਹੋ ਸਕਦੀ ਹੈ।
ਹਾਂ, ਕੀ ਪ੍ਰੋਸੀਜਰ ਹੈ? ਜਿਹਨੇ ਦੇਖੋ
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰਦਾ, ਉਹਦੇ ਨਾਲ ਮੈਂ ਉਹ ਲਹਿਜੇ 'ਚ ਗੱਲ ਕਰਦਾ। ਮੈਂ ਦਬਕਾ ਨਹੀਂ ਮਾਰਦਾ, ਪਲੀਜ਼।
ਕਿਹੜਾ ਲਹਿਜਾ ਸਾਡਾ?
ਮੈਂ ਤੁਹਾਡੇ ਨਾਲ ਹੀ ਖੜਾ, ਤੁਸੀਂ ਇੰਨੀ ਉੱਚੀ ਕਿਉਂ ਬੋਲ ਰਹੇ ਹੋ ਫਿਰ?
ਅਸੀਂ ਤੁਹਾਨੂੰ ਇਹ ਕਿਹਾ, ਅਸੀਂ
ਉੱਚੀ ਕਿਉਂ ਬੋਲ ਰਹੇ ਹੋ ਤੁਸੀਂ? ਮੈਂ ਤੁਹਾਡੇ ਸਾਹਮਣੇ ਹੀ ਤੁਹਾਡੇ ਖੜਾ, ਉੱਚੀ ਬੋਲਣਾ ਫਿਰ ਬੋਲ ਲਓ।
ਉੱਚੀ
ਤੁਸੀਂ ਉੱਚੀ ਕਿਉਂ ਬੋਲ ਰਹੇ? ਜੇ ਜਿਹੜਾ ਬੰਦਾ ਜਿਹੜੇ ਲਹਿਜੇ 'ਚ ਮੇਰੇ ਨਾਲ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਉੱਚੀ ਕਿਹੜਾ ਬੋਲ ਰਿਹਾ ਤੁਹਾਡੇ ਨਾਲ? ਉੱਚੀ ਕਿਹੜਾ ਬੋਲ ਰਿਹਾ? ਗਲਾ ਬੈਠਿਆ ਹੋਇਆ। ਤੁਸੀਂ ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ,
ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਉਹਦੇ ਨਾਲ ਮੈਂ ਉਹੀ ਲਹਿਜੇ 'ਚ ਗੱਲ ਕਰੂੰਗਾ।
ਜਿਹੜੇ ਮਰਜ਼ੀ ਲਹਿਜੇ 'ਚ ਗੱਲ ਕਰੋ, ਪਰ ਤੁਹਾਡਾ ਜਿਹੜਾ ਹੈਗਾ ਆ, ਤੁਹਾਡਾ ਲਹਿਜਾ, ਤੁਸੀਂ ਇੱਕ ਮੁਲਾਜ਼ਮ ਹੋ, ਤੁਹਾਡਾ ਲਹਿਜਾ ਜਿਹੜਾ ਹੈਗਾ ਆ ਉਹ ਮੁਲਾਜ਼ਮ ਵਾਲਾ ਹੋਣਾ ਚਾਹੀਦਾ ਹੈ।
ਚਲੋ ਜੀ,
ਹੈਗੇ ਆ।
ਮੁਲਾਜ਼ਮਾਂ ਨੂੰ ਤੁਸੀਂ ਉੱਚੀ ਬੋਲੋਗੇ?
ਉੱਚੀ ਬੋਲੋਗੇ ਤੁਸੀਂ, ਕਾਰਵਾਈ ਕਰ ਲਓ।
ਹਾਂਜੀ, ਫਿਰ ਜੇ ਮੁਲਾਜ਼ਮ ਮੈਂ ਤੁਹਾਡੇ ਕੋਲ ਆ ਕੇ ਖੜਾ, ਮੈਂ ਜਿਹੜੇ ਲਹਿਜੇ 'ਚ ਮੈਂ ਗੱਲ ਕਰ ਰਿਹਾ, ਤੁਸੀਂ ਕਰੋ।
ਤੁਸੀਂ ਸਾਡਾ ਧੱਕਾ ਕਰ ਲਓਗੇ? ਤੁਸੀਂ ਸਾਡੇ ਨਾਲ ਧੱਕਾ ਕਰੋਗੇ ਤੇ ਕੀ ਹੈ?
ਮੈਂ ਨਹੀਂ ਧੱਕਾ ਕਰ ਰਿਹਾ ਜੀ, ਅਸੀਂ ਤੁਹਾਨੂੰ ਚਾਰ ਵਾਰ ਪੁੱਛ ਲਿਆ ਕਿ ਸਪੀਕਰ ਨਹੀਂ ਲੱਗੂਗਾ ਜੀ, ਸਪੀਕਰ ਨਹੀਂ ਲੱਗੂਗਾ ਜੀ, ਗੱਲ ਕਲੀਅਰ ਹੋ ਗਈ ਜੀ।
ਤੁਹਾਡਾ ਸਪੀਕਰ ਫੜ ਲਿਆ। ਨਹੀਂ, ਤੁਹਾਡਾ ਸਪੀਕਰ ਫੜ ਲਿਆ। ਨਹੀਂ, ਇਹ ਧੱਕਾ ਹੈ ਨਾ ਤੁਹਾਡਾ, ਇਹ ਧੱਕਾ ਹੈ ਨਾ ਤੁਹਾਡਾ।
ਹਾਂਜੀ, ਧੱਕਾ ਨਹੀਂ ਹੈ ਜੀ, ਇਹ ਰੂਲ ਹੈ ਜੀ, ਇਹ ਰੂਲ ਹੈ ਜੀ।
ਰੂਲ ਕਿਹੜਾ ਆ?
ਸਪੀਕਰ ਨਹੀਂ ਲੱਗੂਗਾ ਜੀ।
ਨਹੀਂ, ਰੂਲ ਕਿਹੜਾ ਆ?
ਸਪੀਕਰ ਲਾਉਣ ਤੋਂ ਪਹਿਲਾਂ ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ।
ਨਹੀਂ, ਇਹ ਰੂਲ ਹੈ, ਇਹ ਰੂਲ ਹੈ, ਇਹ ਰੂਲ ਹੈ।
ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ ਹੈ ਜੀ, ਡੀਸੀ ਸਾਹਿਬ ਦੀ ਪਰਮਿਸ਼ਨ ਚਾਹੀਦੀ।
ਤਰਖਾਨ ਮਾਜਰੇ, ਇੱਕ ਮਿੰਟ ਡਿਪਟੀ ਸਾਹਿਬ, ਤਰਖਾਨ ਮਾਜਰੇ ਜਨਾਨੀ ਕੁੱਟੀ ਹੋਈ ਹੈ ਪਰਸੋਂ ਦੀ, ਉਹ ਰੂਲ ਹੈ। ਕੱਲ ਦਾ ਸੈਦਪੁਰੇ ਪੰਚ ਕੁੱਟਿਆ ਹੋਇਆ, ਹਸਪਤਾਲ ਪਿਆ, ਕੋਈ ਕਾਰਵਾਈ ਨਹੀਂ, ਉਹ ਰੂਲ ਹੈ।
ਕੋਈ ਨਹੀਂ ਜੀ, ਮੈਨੂੰ ਦੱਸੋ, ਮੈਂ ਕਰਵਾ ਦੂੰ।
751 ਇੱਕ ਤਰਫਾ ਹੋ ਰਹੀਆਂ ਨੇ ਤੁਹਾਡੇ ਵੱਲੋਂ, ਉਹ ਰੂਲ ਨੇ। ਰੂਲਾਂ ਤੇ ਆਓਗੇ, ਮੈਂ ਵੀ ਵਕੀਲ ਹਾਂ।
ਕੋਈ ਗੱਲ ਨਹੀਂ ਜੀ, ਵਧੀਆ ਵਧੀਆ ਗੱਲ ਹੈ, ਵਧੀਆ ਗੱਲ ਹੈ।
ਫਿਰ ਇਸ ਕਰਕੇ ਮੈਨੂੰ ਰੂਲ ਨਾ ਸਿਖਾਓ। ਮੈਂ ਰੂਲਾਂ 'ਚ ਰਹਿ ਕੇ, ਮੈਂ ਰੂਲਾਂ 'ਚ ਰਹਿ ਕੇ ਕੰਮ ਕਰਦਾ ਆ।
ਮੈਂ ਨਹੀਂ ਸਿਖਾ ਰਿਹਾ ਜੀ ਰੂਲ, ਮੈਂ ਨਹੀਂ ਸਿਖਾ ਰਿਹਾ।
ਔਰ ਮੈਨੂੰ ਜੇ ਤੁਸੀਂ ਕਹੋ ਕਿ ਉੱਚੀ ਆਵਾਜ਼ ਨਾਲ ਮੈਨੂੰ ਦਬਾ ਲਓਗੇ, ਮੈਂ ਨਹੀਂ ਦਬਦਾ।
ਤੁਸੀਂ ਦਬਾ ਰਹੇ ਹੋ ਸਾਨੂੰ, ਮੈਂ ਨਹੀਂ ਦਬਾ ਰਿਹਾ, ਮੈਂ ਨਹੀਂ ਦਬਾ ਰਿਹਾ।
ਨਹੀਂ ਜੀ, ਬਿਲਕੁਲ ਨਹੀਂ ਦਬਾ ਰਹੇ। ਅਸੀਂ ਤੁਹਾਨੂੰ ਡਿਪਟੀ ਸਾਹਿਬ ਕਹਿ ਕੇ ਗੱਲ ਕਰਦੇ ਹਾਂ।
ਮੈਂ ਵੀ ਤੁਹਾਨੂੰ ਨਾਗਰਾ ਸਾਹਿਬ ਕਹਿ ਰਿਹਾ।
ਨਹੀਂ, ਮੇਰੀ ਗੱਲ ਸੁਣੋ, ਜੇ ਟਵਿਸਟ ਨਹੀਂ ਕਰਦੇ, ਟਵਿਸਟ ਨਹੀਂ ਕਰਦੇ।
don't try to twist, ਗੱਲਾਂ ਨੂੰ ਟਵਿਸਟ ਨਾ ਕਰੋ, ਟਵਿਸਟ ਨਾ ਕਰੋ।
ਜੋ ਤੁਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਉਹਦਾ ਜਵਾਬ ਦੇ ਰਿਹਾ।
ਚਲੋ ਠੀਕ ਹੈ। ਹੁਣ ਮੇਰੇ
ਮੈਂ ਇੱਕ ਚੁਣਿਆ ਹੋਇਆ ਨੁਮਾਇੰਦਾ, ਤੁਹਾਨੂੰ ਉਹਦਾ ਵੀ ਨਹੀਂ ਪਤਾ। ਤੁਸੀਂ ਕਿਹਾ ਡੀਆਰ ਬੈਠੇ ਨੇ।
ਕਰਨ ਦੀ ਨਹੀਂ ਕਰ ਰਿਹਾ। 6 ਮਹੀਨੇ ਹੋ ਗਏ ਮੈਨੂੰ, ਮੇਰਾ ਜਿੱਥੋਂ ਪਤਾ ਕਰਨਾ ਕਰ ਲਿਓ, ਮੈਂ ਗੋਲ-ਮੋਲ ਗੱਲਾਂ ਨਹੀਂ ਕਰਦਾ, ਠੀਕ ਹੈ ਨਾ? ਗੋਲ-ਮੋਲ ਗੱਲਾਂ ਨਹੀਂ ਮੈਂ ਕਰਦਾ ਹੈਗਾ, ਠੀਕ ਹੈ ਨਾ?
ਇੱਕ ਮੈਂ ਤੁਹਾਨੂੰ ਦੱਸਾਂ ਫਿਰ ਮੈਂ ਦੱਸਾਂ, ਗੋਲ-ਮੋਲ ਗੱਲਾਂ ਨਹੀਂ ਕਰਦੇ, ਪਰ ਕਰਦੇ ਵੀ ਕੁਛ ਨਹੀਂ।
ਹਾਂ, ਦੱਸ ਦਿਓ ਜੀ, ਦੱਸ ਦਿਓ। ਬੋਲ, ਠੀਕ
ਤੁਹਾਡੇ ਕੋਲੇ ਲੋਕ ਹੋ ਕੇ ਜਾਂਦੇ ਨੇ, ਇੱਕ ਪਾਰਟੀ ਦੀ ਫੇਵਰ ਕਰਦੇ ਹੋ ਤੁਸੀਂ, ਇੱਕ ਪਾਰਟੀ ਦੀ ਸ਼ਰੇਆਮ ਫੇਵਰ ਕਰਦੇ ਹੋ।
ਹਾਂਜੀ, ਚਲ ਠੀਕ ਹੈ, ਚਲੋ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜਿਹੜੀ ਇੱਥੇ ਮੇਰੀ ਜੋ ਬਾਈ ਨੇਮ ਕੰਪਲੇਂਟ ਦੇਣੀ ਆ, ਉਹ ਦੋ, ਵੀ ਵੈਰੀਫਾਈ ਦਿਸ ਮੈਟਰ। ਜਿਹੜਾ ਐਲੀਗੇਸ਼ਨ ਤੁਸੀਂ ਮੇਰੇ ਤੇ ਔਨ ਰਿਕਾਰਡ ਲਾ ਰਹੇ ਹੋ ਨਾ, ਠੀਕ ਹੈ ਨਾ, ਔਨ ਰਿਕਾਰਡ ਲਾ ਰਹੇ ਹੋ, ਹੁਣ ਐਪਲੀਕੇਸ਼ਨ ਕੰਪਲੇਂਟ ਦਿਓ, ਠੀਕ ਹੈ ਨਾ?
ਕੰਪਲੀਟ ਦੇ ਦਾਂਗੇ, ਉਹ ਵੀ ਦੇ ਦਾਂਗੇ, ਜਦੋਂ ਸਾਡੀ ਗੱਲ ਆਊਗੀ ਦੇ ਦਾਂਗੇ।
ਵਿਦ ਫੈਕਟਸ ਕੰਪਲੇਂਟ ਦਿਓ, ਠੀਕ ਹੈ ਜੀ? ਹਾਂ, ਦੇ ਦਿਓ, ਦੇ ਦਿਓ, ਦੇ ਦਿਓ ਜੀ। ਗੱਲ ਨਹੀਂ ਹੁਣ ਤੁਹਾਡੇ ਕੋਲ ਆਈ ਗਈ ਕੋਈ ਗੱਲ, ਦੇ ਦਿਓ ਕੰਪਲੇਂਟ, ਦੇ ਦਿਓ ਫਿਰ, ਦੇ ਦਿਓ ਯਾਰ, ਦੇ ਦਿਓ, ਦੇ ਦਿਓ।
ਫਿਰ ਸਾਡੇ ਕੋਲ ਹੈਗੀ ਆ, ਦੇ ਦਾਂਗੇ। ਜਿਹੜੇ ਲੋਕ ਸਾਨੂੰ ਕਹਿੰਦੇ ਨੇ ਕਵਾਂਗੇ ਕੰਪਲੇਂਟ ਦੋ,
ਪਬਲਿਕਲੀ ਨਾ ਨਾ ਕਰੀ ਜਾਓ। If you have facts, if you have the facts, give a complaint, give a complaint if you have the facts.
ਤੇ ਫਿਰ ਜਦੋਂ ਹਾਂ ਦੇ ਦਾਂਗੇ, ਹਾਂ ਯਾਰ, ਉਹ ਵੀ ਦੇ ਦਾਂਗੇ।
ਹਾਂ, ਦੇ ਦਿਓ, ਦੇ ਦਿਓ, ਠੀਕ ਹੈ, ਦੇ ਦਿਓ ਜਿੱਥੇ ਦੇਣੀ ਆ ਤੁਸੀਂ ਦੇ ਦਿਓ।
ਦੇਖੋ, ਜਿਹੜੀ ਇਹ ਵਰਦੀ ਹੈ ਨਾ, ਇਹ ਤੁਹਾਨੂੰ ਲੋਕਾਂ ਦੇ ਨਾਲ ਚੰਗੇ ਵਿਵਹਾਰ ਵਾਸਤੇ ਦਿੱਤੀ ਹੈ।
ਚੰਗੇ ਵਿਵਹਾਰ ਵਾਸਤੇ ਹੀ ਦਿੱਤੀ ਹੈ ਜੀ।
ਪਰ ਤੁਸੀਂ ਨਾ ਤੁਹਾਡੀਆਂ ਗੱਲਾਂ ਤੋਂ ਮੇਰੀ ਗੱਲ ਤਾਂ ਸੁਣੋ।
ਮੈਂ ਫੇਰ ਰਿਪੀਟ ਕਰਦਾ, ਵਰਦੀ ਤੋਂ ਉੱਪਰ ਮੇਰੇ ਕੋਲ ਸੈਲਫ ਰਿਸਪੈਕਟ ਹੈ। ਜਿਹੜਾ ਬੰਦਾ ਮੇਰੇ ਨਾਲ ਜਿਹੜੇ ਲਹਿਜੇ 'ਚ ਗੱਲ ਕਰੂਗਾ, ਮੈਂ ਉਹਨਾਂ ਨਾਲ ਉਹੀ ਲਹਿਜੇ 'ਚ ਹੁਣ ਮੈਂ ਪਹਿਲਾਂ ਡੀਆਰ ਸਾਹਿਬ ਨਾਲ ਗੱਲ
ਮੇਰੀ ਇੱਕ ਗੱਲ ਸੁਣ ਲਓ, ਮੇਰੀ ਇੱਕ ਗੱਲ ਇਹ ਜਿਹੜੇ ਲਹਿਜੇ 'ਚ ਤੁਸੀਂ ਗੱਲ ਕਰੋਗੇ ਨਾ, ਉਸੇ ਨਾਲ ਕਰਾਂਗੇ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹਾਂ।
ਬਿਲਕੁਲ ਠੀਕ ਹੈ।
ਜੇ ਤੁਹਾਨੂੰ ਲੱਗਦਾ ਨਾ ਤੁਹਾਡੀ ਸੈਲਫ ਰਿਸਪੈਕਟ ਹੈ, ਤਾਂ ਸਾਡੀ ਸੈਲਫ ਰਿਸਪੈਕਟ ਵੀ ਉਨੀ ਹੋਈ ਹੈ।
ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਜੋ ਕਰਨਾ ਕਰ ਲਓ।
ਬਿਲਕੁਲ ਠੀਕ ਹੈ। ਨਹੀਂ, ਮੈਂ ਕੁਝ ਨਹੀਂ ਕਰਨਾ।
ਹਾਂ, ਜੋ ਤੁਸੀਂ ਕਰਨਾ।
ਤੁਸੀਂ ਮੈਨੂੰ ਥ੍ਰੈਟ ਦਿੱਤਾ ਹੈ, ਮੈਂ ਤੁਹਾਨੂੰ ਕਿਹਾ ਜੋ ਤੁਸੀਂ ਕਰਨਾ ਕਰ ਲਓ।
ਨਹੀਂ, threat ਨਹੀਂ ਕਿਹਾ।
ਤੁਹਾਨੂੰ ਮੈਂ
ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ, ਮੈਂ ਕੋਈ ਥ੍ਰੈਟ ਨਹੀਂ ਦਿੱਤਾ। ਇਹ ਲੋਕਾਂ ਦੀ ਹਿਫਾਜ਼ਤ ਲਈ ਆ, ਲੋਕਾਂ ਨੂੰ ਧਮਕੀ ਮਾਰਨ ਲਈ ਨਹੀਂ।
ਤੁਸੀਂ ਔਨ ਰਿਕਾਰਡ ਗੱਲ ਕਹੀ ਹੈ ਕਿ ਗਿਵ ਅ ਕੰਪਲੇਂਟ।
ਮੈਂ ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਤੁਸੀਂ ਜੀ ਔਨ ਰਿਕਾਰਡ ਜਿਹੜੀ ਗੱਲ ਕਹੀ ਹੈ, ਉਹਦੀ ਕੰਪਲੇਂਟ ਦਿਓ।
ਲੋਕਾਂ ਦੀਆਂ ਭਾਵਨਾਵਾਂ ਦੱਸੀਆਂ।
ਲੋਕਾਂ ਨੂੰ ਗੁੰਮਰਾਹ ਨਾ ਕਰੋ, ਕੰਪਲੇਂਟ ਦਿਓ। ਗੁੰਮਰਾਹ ਨਾ ਕਰੋ।
ਲੋਕਾਂ ਦੀਆਂ ਭਾਵਨਾਵਾਂ।
ਗੁੰਮਰਾਹ ਨਾ ਕਰੋ। ਹੁਣ ਤੁਸੀਂ ਜਿਹੜੀ ਗੱਲ ਪਬਲਿਕਲੀ ਕਹੀ ਹੈ, ਉਹਦੀ ਗੱਲ ਤੇ ਖਰੇ ਉਤਰਿਓ।
ਮੈਂ ਖਰਾ ਉਤਰਾਂਗਾ।
With facts and figure give a complaint.
ਮੈਂ ਕੀ ਕੀ ਕੰਪਲੇਂਟ ਹੈ?
ਆਪ ਹੀ ਕਿਹਾ, ਤੁਸੀਂ ਆਪ ਹੀ ਕਿਹਾ।
ਜਿਹਦੇ ਨਾਲ ਜਿਹਦੇ ਨਾਲ ਗੱਲ ਹੋਈ ਹੈ, ਮੈਂ ਕਹੂੰਗਾ ਵੀ ਉਹ ਕਹਿੰਦੇ ਕੰਪਲੇਂਟ ਕਰ ਦੋ।
ਤੁਸੀਂ ਆਪ ਹੀ ਮੇਰੇ ਤੇ ਤੁਸੀਂ ਮੇਰੇ ਤੇ ਐਲੀਗੇਸ਼ਨ ਲਾਇਆ ਹੈ।
ਇੱਕ ਪਾਰਟੀ ਦੀ ਮਦਦ ਕਰਦੇ ਹੋ।
ਤੁਸੀਂ ਮੇਰੇ ਤੇ ਐਲੀਗੇਸ਼ਨ।